ਪਾਠ 12ਵਾਂ, ਜੰਗਲ ਦੀ ਪੁਕਾਰ। ਉਦੇਸ਼: ਕੁਦਰਤ ਦੀ ਸੰਭਾਲ ਕਰਨ ਲਈ ਪ੍ਰੇਰਿਤ ਕਰਨਾ। ਇਹ ਕੀ ਕਰਦਾ ਹੈ ਤੂੰ ਭਾਈ, ਵੱਲ ਮੇਰੇ ਕਿਉਂ ਆਫਤ ਆਈ? ਮਾਰ ਕਾਟ ਦਾ ਇਹ ਕੀ ਖੇਲ, ਚਾਕੂ ਨਾਲ ਕੀ ਸਾਡਾ ਮੇਲ? ਵਣ ਹਨ ਧਰਤੀ ਦਾ ਸ਼ਿੰਗਾਰ, ਤੋਰੇ ਜੋਬਨ ਦੀ ਮਹਿਕਾਰ। ਮਾਂ ਦਾ ਆਂਚਲ ਧੁੱਪੋਂ ਛਾਇਆ, ਕੀ ਨਹੀਂ ਦੱਸ ਤੈਂ ਰੁੱਖੋਂ ਪਾਇਆ? ਫਲ ਫੂਲ ਤੇ ਅੰਮ੍ਰਿਤ ਵਰਖਾ, ਨਸ਼ਾ ਜੀਵਨ ਦਾ ਹਲਕਾ ਹਲਕਾ। ਆਦਿ ਕਾਲ ਤੋਂ ਹੁੰਦੀ ਪੂਜਾ, ਹੋਰ ਨਾ ਸਾਥੀ ਤੇਰਾ ਦੂਜਾ। ਸਾਰੇ ਸ਼ਾਸਤਰ ਇਹੋ ਕਹਿੰਦੇ, ਮਤ ਭਲੇ ਦੀ ਇਹੋ ਦਿੰਦੇ। ਮਾਂ ਪੁੱਤ ਦਾ ਰਿਸ਼ਤਾ ਇੱਕੋ, ਰੁੱਖ ਧਰਤ ਦਾ ਵਿਰਸਾ ਜਿੱਕੋ। ਗੀਤ ਖੁਸ਼ੀ ਦੇ ਗਾਉਂਦੇ ਜੰਗਲ, ਜੰਗਲ ਵਿੱਚ ਹੀ ਹੁੰਦੇ ਮੰਗਲ। ਨਾ ਕੱਟ ਇਹਨਾਂ ਨੂੰ ਹਰਜਾਈ, ਵਾਰ-ਵਾਰ ਹੈ ਇਹੋ ਦੁਹਾਈ। ਕੱਟਣ ਨਾਲ ਨਹੀਂ ਪੈਣਾ ਪੂਰਾ, ਬਿਨ ਰੁੱਖਾਂ ਦੇ ਜਨਮ ਅਧੂਰਾ। ਇਹੋ ਜੋ ਵਧ ਰਹੀ ਆਬਾਦੀ, ਬੇਸ਼ੱਕ ਬੰਦੇ ਦੀ ਬਰਬਾਦੀ। ਇਸ ਦਾ ਕਰ ਲੈ ਕੁਝ ਪ੍ਰਬੰਧ, ਨਹੀਂ ਤਾਂ ਨਵੇਂ ਚੜ੍ਹਨਗੇ ਚੰਦ। ਇਸ ਦੁਨੀਆ ਤੋਂ ਜਦ ਤੈਂ ਚੱਲਣਾ, ਤੇਰੇ ਨਾਲ ਅਸਾਂ ਹੈ ਸੜਨਾ। ਛੱਡ ਦੇ ਹੱਥੋਂ ਹੁਣ ਤਲਵਾਰ, ਰੁੱਖਾਂ ਨੂੰ ਤੂੰ ਕਰ ਲੈ ਪਿਆਰ। ਕਰ ਲੈ ਵਸੋਂ ਨੂੰ ਹੁਣ ਕਾਬੂ, ਇਹੋ ਤੇਰੇ ਹੱਥ ਵਿੱਚ ਜਾਦੂ। ਇਹ ਜੋ ਤੇਰੇ ਬੱਚੇ ਬਾਲੇ, ਜ਼ਹਿਰ ਤੇਰਾ ਨੇ ਪੀਵਣ ਵਾਲੇ। ਵੇਖ ਬੇਤਾਬ ਹੈ ਕੱਢਦਾ ਹਾੜੇ, ਨਾ ਸਾਨੂੰ ਤੂੰ ਮਾਰ ਕੁਹਾੜੇ। ਕੀ ਸਿੱਖਿਆ? ਰੁੱਖਾਂ ਦੀ ਹਰ ਹਾਲ ਵਿੱਚ ਰਾਖੀ ਕਰਨੀ।